ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਸੇਲ ਵਾਲੀਆਂ ਨੇ, ਬਾਈ ਵਨ ਗੈਟ ਵਨ ਵਾਲੀਆਂ ਆਪਸ਼ਨਾਂ ਦੇ ਨਾਲ ਕਲੈਕਸ਼ਨਾਂ ਲੈ ਕੇ ਆਈ ਹਾਂ। ਬਹੁਤ ਸੋਹਣੇ ਫੈਬਰਿਕ ਨੇ, ਕਲੈਕਸ਼ਨਾਂ ਬਹੁਤ ਪਿਆਰੀਆਂ ਨੇ। ਇਹ ਵਾਲੇ ਕਾਟਨ ਦੇ ਸੂਟ ਨੇ, ਟੌਪ, ਬਾਟਮ ਐਂਡ ਦੁਪੱਟਾ, ਤਿੰਨੋਂ ਸੂਟ ਚੀਜ਼ਾਂ ਤੁਹਾਨੂੰ ਕਾਟਨ ਦੇ ਵਿੱਚ ਮਿਲਣਗੀਆਂ। ਇਹ ਤੁਸੀਂ ਕੋਈ ਵੀ ਦੋ ਸੂਟ ਬਾਈ ਕਰ ਸਕਦੇ ਹੋ ਸੱਤ ਸੌ ਸੱਤਰਾਂ ਰੁਪਿਆਂ ਦੇ ਵਿੱਚ। ਕੋਈ ਵੀ ਸੂਟ ਦੋ ਬਾਈ ਕਰੋਗੇ ਸੱਤ ਸੱਤ ਜ਼ੀਰੋ ਦੇ ਵਿੱਚ, free shipping charges all over India। ਤੁਹਾਨੂੰ ਇਹਦੇ ਉੱਪਰ ਹੋਰ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸੱਤ ਸੌ ਸੱਤਰ ਰੁਪਿਆਂ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ, ਜਿਹੜੇ ਕਿ ਕਾਟਨ ਦੇ ਸੂਟ ਨੇ। Top, bottom and dupatta cotton ਦਾ ਆਏਗਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦੇ ਨਾਲ ਦੁਪੱਟਾ ਆਏਗਾ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਇਹਨਾਂ ਦੇ ਰਿਗਾਰਡਿੰਗ ਅਗਰ ਕੋਈ ਵੀ ਕੁਐਰੀ ਕਰਨੀ ਹੈ ਤਾਂ ਆਪਣਾ ਨੰਬਰ ਮੈਂ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਦੇ ਬਾਰੇ ਵਿੱਚ, ਤਾਂ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰਕੇ ਕੁਐਰੀ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰਕੇ ਕੁਐਰੀ ਕਰ ਸਕਦੇ ਹੋ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਰੰਗ ਬਹੁਤ ਸਾਰੇ ਤਰ੍ਹਾਂ ਦੇ ਰੰਗ ਹੈਗੇ ਨੇ, ਹਰ ਇੱਕ ਦੀ ਪਸੰਦ ਵਾਲੇ। ਅੱਜ ਕੱਲ੍ਹ ਜਿਹੜੇ ਟ੍ਰੈਂਡ ਕਰ ਰਹੇ ਨੇ, ਸੋਫਟ ਫੈਬਰਿਕ ਹੁੰਦਾ, ਬਹੁਤ ਜ਼ਿਆਦਾ ਸੋਫਟ ਫੈਬਰਿਕ ਦੇ ਨਾਲ ਆਉਂਦੇ ਨੇ। ਬ ਕਾਟਨ ਹੈ, ਟਰਾਂਸਪੇਰੈਂਟ ਕੱਪੜਾ ਨਹੀਂ ਹੈ, ਬਿਲਕੁਲ ਇੱਕ ਥਿਕ ਫੈਬਰਿਕ ਦੇ ਨਾਲ ਅਤੇ ਸੋਫਟ ਫੈਬਰਿਕ ਦੇ ਨਾਲ ਆਉਂਦੇ ਨੇ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਦਿੱਤਾ ਹੋਇਆ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵਾਲੀਆਂ ਕਲੈਕਸ਼ਨਾਂ ਆਲਵੇਜ਼ ਟ੍ਰੈਂਡ ਵਿੱਚ ਰਹਿੰਦੀਆਂ ਨੇ। ਇਹ ਜਿਵੇਂ ਕਿ ਮੈਂ ਪਹਿਲੇ ਵੀ ਦੱਸਿਆ, ਕੁਛ ਕਲੈਕਸ਼ਨਾਂ 'ਤੇ ਹੁਣ ਆਫਰ ਲੱਗੀ ਹੈ, ਇਹਨਾਂ 'ਤੇ ਵੀ ਲੱਗੀ ਹੈ। ਪਹਿਲੇ ਪੰਜ ਸੌ ਅੱਸੀ ਰੁਪਏ ਦੇ ਵਿੱਚ ਆਈ ਸੀ, ਹੁਣ ਇਹ ਪੰਜ ਸੌ ਚਾਲੀਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਪੰਜ ਸੌ ਚਾਲੀ ਪਹਿਲੀ ਵਾਲੀ ਕਲੈਕਸ਼ਨ ਵਿੱਚ ਸੱਤ ਸੌ ਸੱਤਰ ਰੁਪਏ ਦੇ ਵਿੱਚ ਦੋ ਸੂਟ, ਇਹ ਵਾਲੀ ਤੁਸੀਂ ਪੰਜ ਸੌ ਚਾਲੀਆਂ ਦੇ ਵਿੱਚ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਕਾਟਨ ਦੀਆਂ ਨੇ, ਬਹੁਤ ਪਿਆਰਾ ਫੈਬਰਿਕ ਹੈ, ਕਢਾਈਆਂ ਵਾਲੀਆਂ ਕਲੈਕਸ਼ਨਾਂ ਵਿੱਚ ਹੈਗੀਆਂ ਨੇ। ਅਤੇ ਜੇਕਰ ਤੁਸੀਂ ਕੋਈ ਵੀ ਕੁਐਰੀ ਕਰਨੀ ਜਾਂ ਬਾਈ ਕਰਨਾ ਤਾਂ ਨੰਬਰ ਦਿੱਤਾ ਹੋਇਆ। ਅਗਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਨੰਬਰ ਸੇਵ ਕਰ ਲਵਾਂਗੀ, ਫਿਰ ਮੇਰਾ ਸਟੇਟਸ ਜਿਹੜਾ ਤੁਹਾਨੂੰ ਸ਼ੋਅ ਹੋ ਜਾਏਗਾ। ਅਤੇ ਇਹ ਸਾਰੇ colour same as it is ਆਉਣਗੇ, ਜੋ ਵੀ ਪ੍ਰਿੰਟ ਡਿਜ਼ਾਈਨ ਦਿੱਤਾ ਹੋਇਆ ਸੇਮ ਐਜ਼ it is ਆਏਗਾ, ਜਿਵੇਂ ਦਾ ਇੱਥੇ ਸ਼ੋਅ ਹੋ ਰਿਹਾ। ਬਾਕੀ ਅਗਰ ਹੋਰ ਕਿਸੇ ਵੀ ਸੂਟ ਦੀ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ, ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਨਾਲ। Thank you for watching my video. ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।